ਪਹਿਲੇ ਸਾਲ ਤੁਸੀਂ ਸਾਰੇ ਦੇਸ਼ ਦੀ ਡਿਵੈਲਪਮੈਂਟ, ਸਾਰੇ ਦੇਸ਼ ਦੇ ਲੋਕਾਂ ਨੂੰ ਛਿੱਕੇ ਤੇ ਟੰਗ ਕੇ ਤੁਸੀਂ ਆਪਦੀ ਕੁਰਸੀ ਬਚਾਉਣ ਲਈ ਸਿਰਫ ਦੋ ਲੀਡਰਾਂ ਨੂੰ ਖੁਸ਼ ਕਰਨ ਦਾ ਜਿਹੜਾ ਕੰਮ ਆ ਉਹ ਕੀਤਾ, ਪਰ ਉਹਨਾਂ ਨੇ ਤਾਂ ਤੁਹਾਡੀ ਸੰਘੀ ਆਉਂਦੇ ਚਾਰ ਸਾਲਾਂ 'ਚ ਵੀ ਦੱਬਣੀ ਹੈ। ਕੀ ਬੀਜੇਪੀ ਸਰਕਾਰ ਆਉਂਦੇ ਚਾਰ ਸਾਲਾਂ 'ਚ ਵੀ ਇਸੇ ਤਰ੍ਹਾਂ ਵੀ ਕੇਵਲ ਤੇ ਕੇਵਲ ਆਪਦੀ ਕੁਰਸੀ ਬਚਾਉਣ ਦੇ ਲਈ ਉਹਨਾਂ ਦੋ ਲੀਡਰਾਂ ਨੂੰ ਖੁਸ਼ ਕਰਨ ਦੀ ਜਿਹੜੀ ਕੋਸ਼ਿਸ਼ ਕਰੂਗੀ, ਤਾਂ ਫਿਰ ਦੂਜੇ ਸੂਬੇ ਕਿੱਧਰ ਨੂੰ ਜਾਣ? ਖਾਸ ਤੌਰ ਤੇ ਪੰਜਾਬ ਸਾਨੂੰ ਉਮੀਦ ਸੀ, ਕਿਉਂਕਿ ਮੈਂ ਆਪਣੀ ਜਿਹੜੀ ਪਹਿਲੀ ਤਕਰੀਰ ਉਹਦੇ ਵਿੱਚ ਵੀ ਜਿਹੜਾ ਜ਼ਿਕਰ ਕੀਤਾ ਕਿ ਅਸੀਂ ਕੋਈ ਭੀਖ ਨਹੀਂ ਮੰਗਦੇ, ਐਡਾ ਵੱਡਾ ਯੋਗਦਾਨ ਪੰਜਾਬੀਆਂ ਦਾ ਹੋਵੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ, ਤੇ ਉਦੋਂ ਬਾਅਦ ਜਿਹੜਾ ਤੁਸੀਂ ਕਹਿੰਦੇ ਰਹੇ ਹੋ ਆਤਮ ਨਿਰਭਰ, ਆਤਮ ਨਿਰਭਰ, ਕੱਲ੍ਹ ਫਾਈਨੈਂਸ ਮਿਨਿਸਟਰ ਨੇ ਵੀ ਜ਼ਿਕਰ ਕੀਤਾ ਕਿ ਜੀ ਅਸੀਂ ਪਚਾਸੀ ਕਰੋੜ ਲੋਕਾਂ ਨੂੰ ਜਿਹੜਾ ਫ੍ਰੀ ਅੰਨ ਹੈ ਜਿਹੜਾ ਅਸੀਂ ਉਹ ਦੇਣਾ, ਤੇ ਪਚਾਸੀ ਕਰੋੜ ਦੀ ਅੰਨ ਆਉਂਦਾ ਕਿੱਥੋਂ ਹੈ? ਸਭ ਤੋਂ ਵੱਡਾ ਭੰਡਾਰਨ ਜੇ ਕੋਈ ਯੋਗਦਾਨ ਉਹਦੇ ਵਿੱਚ ਅੰਨ ਦਾ ਪਾਉਂਦਾ ਤਾਂ ਉਹ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਨੇ ਜਿਹੜੇ ਪਾਉਂਦਾ, ਜਿਨ੍ਹਾਂ ਤੋਂ ਜ਼ਿਕਰ ਵੀ ਨਹੀਂ ਕੀਤਾ। ਤੇ ਐਵੇਂ ਨਹੀਂ ਪੈਂਦਾ ਅਸੀਂ ਆਪਣੀ ਧਰਤੀ ਜ਼ਹਿਰੀਲੀ ਕਰ ਲਈ, ਅਸੀਂ ਆਪਣਾ ਪਾਣੀ ਖਤਮ ਕਰ ਲਿਆ ਤੇ ਸਾਡਾ ਤੁਸੀਂ ਉਹਦੇ ਵਿੱਚ ਜ਼ਿਕਰ ਵੀ ਨਹੀਂ ਕੀਤਾ। ਇੱਕ ਵਾਰ ਬੜੇ ਦੁੱਖ ਦੀ ਗੱਲ ਹੈ ਕਿ ਕੁਛ ਪੈਸਾ ਦੇਣਾ, ਕੋਈ ਹੱਕ ਦੇਣਾ ਤਾਂ ਦੂਰ ਦੀ ਗੱਲ, ਪੰਜਾਬ ਦਾ ਨਾਮ ਤੱਕ ਵੀ ਪੂਰੇ ਬਜਟ ਦੇ ਵਿੱਚ ਕਿਤੇ ਜਿਹੜਾ ਉਹ ਜ਼ਿਕਰ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਸਾਰੇ ਮੈਂ ਸਮਝਦਾ ਕਿ ਦੇਸ਼ ਦੇ ਵਿੱਚੋਂ ਦੇਖੀਏ ਤਾਂ ਕੇਵਲ ਦੋ ਸੂਬਿਆਂ ਨੂੰ ਛੱਡ ਕੇ ਕਿਸੇ ਨੂੰ ਕੁਝ ਨਹੀਂ ਮਿਲਿਆ। ਇਹ ਕੇਵਲ ਤੇ ਕੇਵਲ ਨਾ ਮੈਂ ਸਮਝਦਾ ਕਿ ਆਪਦੀ ਜਿਹੜੀ ਕੁਰਸੀ ਬਚਾਉਣ ਵਾਲਾ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ, ਇੱਕ ਮਜਬੂਰੀ ਵਾਲਾ ਬਜਟ ਹੈ ਜਿਹੜਾ ਮੋਦੀ ਸਰਕਾਰ ਵੱਲੋਂ ਪੇਸ਼ ਹੈ ਜਿਹੜਾ ਉਹ ਕੀਤਾ ਗਿਆ। ਇੰਨੀ ਮਜਬੂਰ ਸਰਕਾਰ ਮੈਨੂੰ ਲੱਗਦਾ ਵੀ ਪਿਛਲੇ ਲੰਬੇ ਸਮੇਂ ਤੋਂ ਕਦੇ ਨਹੀਂ ਦੇਖੀ ਗਈ ਹੋਣੀ, ਜਿਹੜੀ ਕੱਲ੍ਹ ਨਜ਼ਰ ਹੈ ਜਿਹੜੀ ਲੋਕ ਸਭਾ ਦੇ ਵਿੱਚ ਜਿਹੜੀ ਹੈ ਉਹ ਨਜ਼ਰ ਆਈ। ਨਾ ਉੱਥੇ ਕਿਸਾਨਾਂ ਦੇ ਲਈ ਕੁਛ ਰੱਖਿਆ ਗਿਆ, ਕਿਸਾਨਾਂ ਦੇ ਨਾਲ ਐਮਐਸਪੀ ਦਾ ਵਾਅਦਾ ਕਰਕੇ ਸਰਕਾਰ ਜਿਹੜੀ ਆ ਮੁੱਕਰ ਗਈ, ਨਾ ਮੁਲਾਜ਼ਮਾਂ ਦੇ ਲਈ, ਨਾ ਗਰੀਬਾਂ ਦੇ ਲਈ, ਨਾ ਮਜ਼ਦੂਰਾਂ ਦੇ ਲਈ। ਕੇਵਲ ਤੇ ਕੇਵਲ ਦੋ ਲੀਡਰ ਨਿਤਿਸ਼ ਤੇ ਨਾਇਡੂ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਜਿਹੜਾ ਬਜਟ ਹੈ ਇਹ ਪੇਸ਼ ਕੀਤਾ ਗਿਆ। ਇੰਨੀ ਮਤਲਬ ਕਿ ਬੇਬਸ ਮਜਬੂਰ ਸਰਕਾਰ ਮੈਨੂੰ ਨਹੀਂ ਲੱਗਦਾ ਵੀ ਪਿਛਲੇ ਲੰਬੇ ਸਮੇਂ ਤੋਂ ਭਾਰਤ ਦੇ ਲੋਕਾਂ ਨੇ ਦੇਖੀ ਹੋਣੀ ਹੈ ਕਿ ਜਿੰਨੀ ਕੱਲ੍ਹ ਜਿਹੜੀ ਹੈ ਸਰਕਾਰ ਇਹ ਨਜ਼ਰ ਆਈ। ਪਰ ਇੱਥੇ ਸਵਾਲ ਇਹ ਪੈਦਾ ਹੁੰਦਾ ਵੀ ਇਹ ਤਾਂ ਹਜੇ ਕੇਵਲ ਪਹਿਲਾ ਸਾਲ ਨਿਕਲਿਆ। ਤੁਸੀਂ ਪਹਿਲੇ ਸਾਲ ਤੁਸੀਂ ਸਾਰੇ ਦੇਸ਼ ਦੀ ਡਿਵੈਲਪਮੈਂਟ, ਸਾਰੇ ਦੇਸ਼ ਦੇ ਲੋਕਾਂ ਨੂੰ ਛਿੱਕੇ ਤੇ ਟੰਗ ਕੇ ਤੁਸੀਂ ਆਪਦੀ ਕੁਰਸੀ ਬਚਾਉਣ ਲਈ ਸਿਰਫ ਦੋ ਲੀਡਰਾਂ ਨੂੰ ਖੁਸ਼ ਕਰਨ ਦਾ ਜਿਹੜਾ ਕੰਮ ਆ ਉਹ ਕੀਤਾ, ਪਰ ਉਹਨਾਂ ਨੇ ਤਾਂ ਤੁਹਾਡੀ ਸੰਘੀ ਆਉਂਦੇ ਚਾਰ ਸਾਲਾਂ 'ਚ ਵੀ ਦੱਬਣੀ ਹੈ। ਕੀ ਬੀਜੇਪੀ ਸਰਕਾਰ ਆਉਂਦੇ ਚਾਰ ਸਾਲਾਂ 'ਚ ਵੀ ਇਸੇ ਤਰ੍ਹਾਂ ਵੀ ਕੇਵਲ ਤੇ ਕੇਵਲ ਆਪਦੀ ਕੁਰਸੀ ਬਚਾਉਣ ਦੇ ਲਈ ਉਹਨਾਂ ਦੋ ਲੀਡਰਾਂ ਨੂੰ ਖੁਸ਼ ਕਰਨ ਦੀ ਜਿਹੜੀ ਕੋਸ਼ਿਸ਼ ਕਰੂਗੀ, ਤਾਂ ਫਿਰ ਦੂਜੇ ਸੂਬੇ ਕਿੱਧਰ ਨੂੰ ਜਾਣ? ਖਾਸ ਤੌਰ ਤੇ ਪੰਜਾਬ ਸਾਨੂੰ ਉਮੀਦ ਸੀ, ਕਿਉਂਕਿ ਮੈਂ ਆਪਣੀ ਜਿਹੜੀ ਪਹਿਲੀ ਤਕਰੀਰ ਉਹਦੇ ਵਿੱਚ ਵੀ ਜਿਹੜਾ ਜ਼ਿਕਰ ਕੀਤਾ ਕਿ ਅਸੀਂ ਕੋਈ ਭੀਖ ਨਹੀਂ ਮੰਗਦੇ, ਐਡਾ ਵੱਡਾ ਯੋਗਦਾਨ ਪੰਜਾਬੀਆਂ ਦਾ ਹੋਵੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ, ਤੇ ਉਦੋਂ ਬਾਅਦ ਜਿਹੜਾ ਤੁਸੀਂ ਕਹਿੰਦੇ ਰਹੇ ਹੋ ਆਤਮ ਨਿਰਭਰ, ਆਤਮ ਨਿਰਭਰ, ਕੱਲ੍ਹ ਫਾਈਨੈਂਸ ਮਿਨਿਸਟਰ ਨੇ ਵੀ ਜ਼ਿਕਰ ਕੀਤਾ ਕਿ ਜੀ ਅਸੀਂ ਪਚਾਸੀ ਕਰੋੜ ਲੋਕਾਂ ਨੂੰ ਜਿਹੜਾ ਫ੍ਰੀ ਅੰਨ ਹੈ ਜਿਹੜਾ ਅਸੀਂ ਉਹ ਦੇਣਾ, ਤੇ ਪਚਾਸੀ ਕਰੋੜ ਦੀ ਅੰਨ ਆਉਂਦਾ ਕਿੱਥੋਂ ਹੈ? ਸਭ ਤੋਂ ਵੱਡਾ ਭੰਡਾਰਨ ਜੇ ਕੋਈ ਯੋਗਦਾਨ ਉਹਦੇ ਵਿੱਚ ਅੰਨ ਦਾ ਪਾਉਂਦਾ ਤਾਂ ਉਹ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਨੇ ਜਿਹੜੇ ਪਾਉਂਦਾ, ਜਿਨ੍ਹਾਂ ਤੋਂ ਜ਼ਿਕਰ ਵੀ ਨਹੀਂ ਕੀਤਾ। ਤੇ ਐਵੇਂ ਨਹੀਂ ਪੈਂਦਾ। ਅਸੀਂ ਆਪਣੀ ਧਰਤੀ ਜ਼ਹਿਰੀਲੀ ਕਰ ਲਈ, ਅਸੀਂ ਆਪਣਾ ਪਾਣੀ ਖਤਮ ਕਰ ਲਿਆ ਤੇ ਸਾਡਾ ਤੁਸੀਂ ਉਹਦੇ ਵਿੱਚ ਜ਼ਿਕਰ ਵੀ ਨਹੀਂ ਕੀਤਾ। ਇੱਕ ਵਾਰ ਬੜੇ ਦੁੱਖ ਦੀ ਗੱਲ ਹੈ ਕਿ ਕੁਛ ਪੈਸਾ ਦੇਣਾ, ਕੋਈ ਹੱਕ ਦੇਣਾ ਤਾਂ ਦੂਰ ਦੀ ਗੱਲ, ਪੰਜਾਬ ਦਾ ਨਾਮ ਤੱਕ ਵੀ ਪੂਰੇ ਬਜਟ ਦੇ ਵਿੱਚ ਕਿਤੇ ਜਿਹੜਾ ਉਹ ਜ਼ਿਕਰ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਉਹ ਪੰਜਾਬ ਜਿਹਦੇ ਰੋਜ਼ ਮੈਨੂੰ ਲੱਗਦਾ ਸਾਡੇ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਕੋਈ ਐਸਾ ਪਿੰਡ ਨਹੀਂ ਹੋਣਾ ਜਿੱਥੇ ਸ਼ਹੀਦਾਂ ਦੇ ਜਿਹੜੇ ਬੁੱਤ ਹੈ ਉਹ ਨਹੀਂ ਲੱਗੇ। ਕੋਈ ਦਿਨ ਨਹੀਂ ਹੋਣਾ ਜਿੱਦਣ ਤਿਰੰਗੇ 'ਚ ਲਪੇਟੀ ਲਾਸ਼ ਸਾਡੇ ਜਿਹੜੀ ਬਾਰਡਰਾਂ ਤੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੀ ਹੈ ਉਹ ਨਾ ਆਉਂਦੀ ਹੋਵੇ। ਤੇ ਉਹਦੇ ਲਈ ਕੋਈ ਪੈਕੇਜ ਨਹੀਂ, ਕੋਈ ਜ਼ਿਕਰ ਨਹੀਂ। ਤੇ ਜਿਹੜੇ ਸਾਡੇ ਵੀ ਬਣਦੇ ਹੱਕ ਸੀ, ਆਰਡੀਐਫ ਦੇ ਪੈਸੇ ਤੱਕ ਨਹੀਂ ਜਿਹੜੇ ਦਿੱਤੇ ਜਾ ਰਹੇ, ਐਨ ਐਨ ਐਚ ਐਮ ਦੇ ਪੈਸੇ ਤੱਕ ਨਹੀਂ ਜਿਹੜੇ ਦਿੱਤੇ ਜਾ ਰਹੇ।
सर, आज किसानों ने मुलाकात करनी है राहुल गांधी से, क्या लगता है कि किसानों की अब मांग जो है वो लगता है पूरी हो पाएगी अब विपक्ष के नेताओं?
ਦੇਖੋ, ਵਿਪਕਸ਼ ਤਾਂ ਇੰਡੀਆ ਅਲਾਇੰਸ ਤਾਂ ਕਿਸਾਨਾਂ ਦੇ ਨਾਲ ਡਟ ਕੇ ਖੜਾ। ਅਸੀਂ ਉਹਨਾਂ ਦੀ ਕਹਿ ਲਓ ਵੀ ਗੱਲ ਜ਼ੋਰ ਸ਼ੋਰ ਨਾਲ ਉਠਾਵਾਂਗੇ। ਪਿਛਲੇ ਦਿਨੀ ਅਸੀਂ ਵੀ ਜਿਹੜੀ ਮੀਟਿੰਗ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਕੀਤੀ ਹੈ, ਕਿਉਂਕਿ ਕਿਸਾਨ ਵੀ ਕੋਈ ਭੀਖ ਨਹੀਂ, ਕਿਸਾਨ ਆਪਦਾ ਹੱਕ ਹੈ ਜਿਹੜਾ ਉਹ ਮੰਗ ਰਹੇ ਹੈਗੇ। ਤੇ ਇਹ ਹੱਕ ਦੇਣ ਦਾ ਵਾਅਦਾ ਬੀਜੇਪੀ ਸਰਕਾਰ ਦੇ ਮੰਤਰੀਆਂ ਨੇ ਉਹਨਾਂ ਦੇ ਨਾਲ ਬੈਠ ਕੇ ਲਿਖਤ ਦੇ ਵਿੱਚ ਕੀਤਾ ਸੀ ਕਿ ਅਸੀਂ ਐਮਐਸਪੀ ਦੀ ਕਾਨੂੰਨੀ ਗਾਰੰਟੀ ਦੇਵਾਂਗੇ, ਤੇ ਹੁਣ ਐਮਐਸਪੀ ਦਾ ਜਿਹੜਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਆਮਦਨ ਜਿਹੜੀ ਹੈ ਇੱਥੇ ਕਾਰਪੋਰੇਟ ਘਰਾਣਿਆਂ ਦੀ ਤਾਂ ਕਰੋੜਾਂ ਰੁਪਈਆ ਵੱਧ ਗਈ, ਕਿਉਂਕਿ ਉਹਨਾਂ ਨੂੰ ਸਪੈਸ਼ਲ ਇਹ ਜਿਹੜਾ ਇਕਨੋਮਿਕ ਸਰਵੇ ਪੇਸ਼ ਕੀਤਾ ਉਹਦੇ ਵਿੱਚ ਵੀ ਜ਼ਿਕਰ ਕੀਤਾ ਗਿਆ, ਕਿਉਂਕਿ ਜਿਹੜੀ ਉਹਨਾਂ ਨੂੰ ਛੋਟ ਦਿੱਤੀ ਸੀ ਟੈਕਸ ਰਿਲੈਕਸੇਸ਼ਨ, ਉਹਦੇ ਕਰਕੇ ਉਹਨਾਂ ਦੀ ਆਮਦਨ ਤਾਂ ਕਿੰਨੀ ਜੰਪ ਕਰ ਗਈ ਤੇ ਰੁਜ਼ਗਾਰ ਉੱਥੋਂ ਫਿਰ ਵੀ ਉਹਦੇ 'ਚ ਲਿਖਿਆ ਗਿਆ ਵੀ ਜੀ ਜਿਹੜਾ ਜਿਸ ਤਰ੍ਹਾਂ ਦੀ ਉਮੀਦ ਸੀ ਦੇਸ਼ ਦੇ ਨੌਜਵਾਨਾਂ ਨੂੰ ਜਿਹੜਾ ਉਹ ਨਹੀਂ ਦੇ ਪਾਏ, ਤੇ ਆਮ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਆਮ ਲੋਕਾਂ ਦੀ ਜਿਹੜੀ ਮਹਿੰਗਾਈ ਵੱਧ ਰਹੀ ਹੈ ਉਹਦੇ ਵਿੱਚ ਜ਼ਿਕਰ ਵੀ ਕੀਤਾ ਗਿਆ ਜੀ ਮਹਿੰਗਾਈ ਨਹੀਂ ਮਹਿੰਗਾਈ ਨਹੀਂ ਵਧੀ। ਠੀਕ ਹੈ, ਵੱਡੀਆਂ ਵਸਤੂ ਨਹੀਂ ਵਧੀ ਹੋਣੀ। ਆਮ ਲੋਕ ਜਿਹੜੇ ਆ ਉਹਨਾਂ ਦੀ ਮਹਿੰਗਾਈ ਇੱਕੋ ਚੀਜ਼ ਤੇ ਡਿਪੈਂਡੈਂਟ ਹੁੰਦੀ ਹੈ, ਕਿਉਂਕਿ ਹੈਂਡ ਟੂ ਮਾਊਥ ਹੁੰਦੇ ਆ ਖਾਣ ਵਾਲੀ ਚੀਜ਼ਾਂ। ਖਾਣ ਵਾਲੀਆਂ ਚੀਜ਼ਾਂ ਦੀ ਮਹਿੰਗਾਈ ਦਸ ਪਰਸੈਂਟ ਦੇ ਨੇੜੇ ਜਿਹੜੀ ਹੈ ਉਹ ਪਿਛਲੇ ਸਾਲ ਤੋਂ ਜਿਹੜੀ ਹੈ ਉਹ ਵੱਧ ਰਹੀ ਹੈ। ਸੋ ਆਮ ਲੋਕ ਤਾਂ ਚੱਕੀ ਦੇ ਵਿੱਚ ਪਿਸ ਰਹੇ ਆ ਤੇ ਸਰਕਾਰ ਕੇਵਲ ਤੇ ਕੇਵਲ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਤੇ ਜਿਹੜੇ ਆਪ ਦੇ ਜਿਹੜੇ ਸੰਗੀ ਸਾਥੀ ਜਿਨ੍ਹਾਂ ਤੇ ਸਰਕਾਰ ਚੱਲ ਰਹੀ ਹੈ ਉਹਨਾਂ ਨੂੰ ਖੁਸ਼ ਕਰਨ ਤੇ ਲੱਗੀ ਹੋਈ।